ਤੁਸੀਂ ਦੇਖ ਰਹੇ ਹੋ ਖਬਰਾਂ ਪੰਜਾਬ ਦੀਆਂ ਨਿਊਜ਼ ਚੈਨਲ ਕੇਪੀਡੀ ਚੌਵੀ। ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ ਕੇਪੀਡੀ ਚੌਵੀ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ।
ਹਾਂਜੀ ਬੰਗਾ ਸਾਹਿਬ, ਇੱਕ ਤੁਹਾਡੀ ਵਿਰੋਧੀ ਪਾਰਟੀ ਨੇ ਜਿਹੜਾ ਤੁਸੀਂ ਵਿਕਾਸ ਕਰਵਾ ਰਹੇ ਹੈਗੇ ਆ, ਉਹਨਾਂ ਦੇ ਤੁਹਾਡੇ ਤੇ ਕੁਝ ਇਲਜ਼ਾਮ ਨੇ ਕਿ ਤੁਸੀਂ ਪਾਰਕ ਦੇ ਨਾਂ ਤੇ ਕਬਜ਼ਾ ਕਰ ਰਹੇ ਹੋ। What you say about?
ਅ, ਪਹਿਲਾਂ ਤਾਂ ਆਪ ਜੀ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਫਰਜ਼ ਸਮਝਦੇ ਹੋਏ, ਜਿਵੇਂ ਸਾਡੇ ਤੁਸੀਂ ਦੱਸ ਰਹੇ ਆ ਵੀ ਵਿਰੋਧੀਆਂ ਨੇ ਸਾਡੇ 'ਤੇ ਕੁਛ ਇਲਜ਼ਾਮ ਲਾਏ ਆ, ਤੁਸੀਂ ਆਪਣਾ ਫਰਜ਼ ਸਮਝਦੇ ਹੋਏ ਸਾਡੇ ਵੀ ਵਿਊ ਲੈਣ ਦੀ ਤੁਸੀਂ ਕੋਸ਼ਿਸ਼ ਕਰ ਰਹੇ ਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਅ, ਦੇਖੋ, ਜਿਹੜਾ ਇੱਕ ਵਿਰੋਧੀ ਸ਼ਬਦ ਕੁਦਰਤੀ ਮੇਰੇ ਮੂੰਹ ਤੋਂ ਨਿਕਲਿਆ ਵੀ ਆ, ਉਹਦਾ ਤੁਸੀਂ ਵੀ ਸਮਝਦੇ ਆ ਅਤੇ ਜਿਹੜੇ ਸੁਣਨਗੇ ਉਹ ਵੀ ਸਮਝਣਗੇ। ਜਦੋਂ ਇਲੈਕਸ਼ਨ ਹੁੰਦੀ ਆ, ਹਮੇਸ਼ਾ ਪਿੰਡ ਦੇ ਵਿੱਚ ਦੋ ਜਾਂ ਤਿੰਨ ਪਾਰਟੀਆਂ ਹੁੰਦੀਆਂ। ਅ, ਹਮੇਸ਼ਾ ਜਿੱਥੇ ਵੀ ਕਿਤੇ ਕੰਪੀਟੀਸ਼ਨ ਹੁੰਦਾ, ਇੱਕ ਪਾਰਟੀ ਜਿੱਤਦੀ ਆ ਔਰ ਦੂਜੀ ਹਾਰਦੀ ਆ। ਇਸ ਕਰਕੇ ਉਹ ਜਿਹੜੇ ਸਾਡੇ ਵਿਰੋਧੀ ਆ, ਉਹ ਸਾਡੇ ਦੋ ਵਾਰਡਾਂ ਵਿੱਚ ਉਹਨਾਂ ਨੇ ਇਲੈਕਸ਼ਨ ਲੜੀ ਸੀ। ਉਹ ਸਾਡੇ ਭਾਈਚਾਰੇ ਨੇ ਜਾਂ ਵੋਟਰਾਂ ਨੇ ਜਾਂ ਸਾਡੇ ਸਹਿਯੋਗੀਆਂ ਨੇ ਉਹਨਾਂ ਨੂੰ ਹਰਾਇਆ। ਉਹ ਉਹਨਾਂ ਦੀ ਜਿਹੜੀ ਹਾਰ ਆ, ਉਹਨਾਂ ਤੋਂ ਬਰਦਾਸ਼ਤ ਨਹੀਂ ਹੁੰਦੀ। ਉਹ ਜਿਸ ਟਾਈਮ ਦੀ ਸਾਡੀ ਪੰਚਾਇਤ ਬਣੀ ਹੋਈ ਆ, ਮੇਰੇ ਵਾਈਫ ਮਿਸਿਸ ਵਿਮਲਾ ਦੇਵੀ ਬੰਗਾ ਜੀ ਔਰ ਡੀਂਗਰੀਆਂ ਤੋਂ ਸਰਪੰਚ ਤੀਰਥਾ ਰਾਣੀ ਜੀ, ਉਹਨਾਂ ਦੇ ਹਸਬੈਂਡ ਵੀ ਆਪਣੇ ਕੋਲ ਆਏ ਆਪਣੇ ਨਾਲ। ਅਤੇ ਜਿਹੜੇ ਵੀ ਵਿਰੋਧੀ ਜਦੋਂ ਹਾਰ ਜਾਂਦੇ ਆ, ਉਹਨਾਂ ਦਾ ਇੱਕ ਤਾਂ ਹੁੰਦਾ ਕੁਛ ਤਾਂ ਸਮਝਦਾਰ ਜਿਹੜੇ ਲੋਕ ਹੁੰਦੇ ਆ, ਉਹ ਤਾਂ ਜਿਹੜੀ ਹਾਰ ਜਿੱਤ ਆ ਉਹ ਵੋਟਾਂ ਤੱਕ ਹੀ ਸੀਮਤ ਰੱਖਦੇ, ਉਦੋਂ ਹੀ ਖਤਮ ਕਰ ਦਿੰਦੇ ਆ, ਜੋ ਹੋ ਗਿਆ ਚਲੋ, ਜਿਨ੍ਹਾਂ ਨੂੰ ਪਬਲਿਕ ਨੇ ਜਾਂ ਵੋਟਰਾਂ ਨੇ ਜਿਨ੍ਹਾਂ ਨੂੰ ਸਹਿਯੋਗ ਕੀਤਾ ਜਾਂ ਜਿਨ੍ਹਾਂ ਦਾ ਵਿਰੋਧ ਕੀਤਾ, ਉੱਥੇ ਹੀ ਗੱਲ ਸਮਾਪਤ ਹੋ ਜਾਂਦੀ ਆ। ਪਰ ਕੁਛ ਲੋਕ ਜਿਹੜੀ ਆ ਉਸ ਹਾਰ ਨੂੰ ਬ- ਬਰਦਾਸ਼ਤ ਨਹੀਂ ਕਰ ਸਕਦੇ, ਉਹ ਹਾਰ ਨੂੰ ਜਿਹੜਾ ਆਪਣਾ ਦਿਲ 'ਤੇ ਲਾ ਲੈਂਦੇ ਆ। ਇੱਕ ਉਹ ਥੋੜ੍ਹੀ ਜਿਹੀ ਉਹ ਬਣਾ ਲੈਂਦੇ ਆ ਵੀ ਅਸੀਂ ਜਿਹੜੀ ਨਵੀਂ ਪੰਚਾਇਤ ਬਣੀ ਇਹਨਾਂ ਦਾ ਕੋਈ ਵੀ ਕੰਮ ਸਿਰੇ ਚੜ੍ਹਨ ਨਹੀਂ ਦੇਣਾ ਜਾਂ ਜਿਹੜਾ ਵੀ ਕੰਮ ਕਰਨਗੇ ਇਹਦਾ ਅਸੀਂ ਵਿਰੋਧ ਕਰਨਾ। ਉਹੀ ਸਾਡੇ ਪਿੰਡ ਵਿੱਚ ਹੋ ਰਿਹਾ।
ਸੋ ਅਗਲਾ ਸਵਾਲ ਹੈਗਾ ਕਿ ਕਿ ਜਿਹੜੀ ਜ ਮਿੱਟੀ ਪਟਾਈ ਹੈ ਤੁਸੀਂ ਉਹ ਖੱਡੇ ਦੇ ਵਿੱਚੋਂ, ਪਹਿਲਾਂ ਗਰਾਊਂਡ ਸੀ, ਉੱਥੋਂ ਮਿੱਟੀ ਪੱਟ ਕੇ ਲਿਆ ਕੇ ਤੁਸੀਂ ਇੱਥੇ ਪਾਈ ਆ, ਉਹ ਗੈਰ ਕਾਨੂੰਨੀ ਜਿਹੜੀ ਹੈਗੀ ਆ ਮਾਈਨਿੰਗ ਕਰਕੇ ਇੱਥੇ ਮਿੱਟੀ ਪਾਈ ਗਈ ਆ।
ਦੇਖੋ, ਮੇਰੇ ਕੋਲ ਭਾਈ ਸਾਹਿਬ ਫਰਦ ਆ ਇਸ ਟਾਈਮ, ਆ ਦਿਓ ਭਾਈ ਸਾਹਿਬ। ਇਹ ਫਰਦ ਦੇ ਉੱਤੇ ਜਿਹੜੇ ਨੰਬਰ ਛੱਪੜ ਦਾ ਆ, ਉਹ ਹੈਗਾ ਆ ਇਕਤਾਲੀ ਦਾ ਅੱਠ ਕਨਾਲ ਜਗ੍ਹਾ ਗੈਰ ਮੁਮਕਿਨ ਛੱਪੜ। ਜਿਹੜੀ ਛੱਪੜ ਦੀ ਜਗ੍ਹਾ ਆ ਉਹਨੂੰ ਅਸੀਂ ਛੱਪੜ ਹੀ ਕਹਾਂਗੇ। ਜਿਹੜੀ ਗੌਰਮੈਂਟ ਦੇ ਜਿੱਦਾਂ ਸਕੂਲ ਦਾ ਜਗ੍ਹਾ ਆ, ਉਹ ਸਕੂਲ ਹੀ ਰਹੇਗਾ ਉੱਥੇ। ਉਹ ਜਿਹੜੀ ਛੱਪੜ ਦੀ ਜਗ੍ਹਾ ਆ, ਮੈਂ ਤੁਹਾਨੂੰ ਜਿਵੇਂ ਦੱਸਿਆ ਅੱਠ ਕਨਾਲ ਪੂਰਾ ਆ, ਉਹ ਇਸ ਟਾਈਮ ਉੱਥੇ ਛੇ ਕਨਾਲ ਆ। ਦੋ ਕਨਾਲ ਉੱਥੇ ਨਾਲ ਦੇ ਜਿਹੜੇ ਜ਼ਿਮੀਂਦਾਰ ਉਹਨਾਂ ਨੇ ਦੱਬਿਆ ਹੋਇਆ ਜਾਂ ਹੋਰ ਕੁਛ ਸੜਕ ਵਿੱਚ ਆ ਗਿਆ, ਪਰ ਅਸੀਂ ਉਹ ਮਿਣਤੀ ਕਰਾਵਾਂਗੇ। ਉਹ ਜਿਹੜੀ ਗੈਰ ਮੁਮਕਿਨ ਛੱਪੜ ਆ, ਉਸ ਦਾ ਨੰਬਰ ਆ ਪੂਰਾ ਇੱਕ ਕਿੱਲੇ ਦਾ, ਇੱਕ ਖੇਤ ਦਾ ਨੰਬਰ ਆ। ਉਹ ਸਰਕਾਰ ਵੱਲੋਂ ਪਾਸ ਹੋਇਆ ਥਾਪਰ ਮਾਡਲ ਲਈ। ਥਾਪਰ ਮਾਡਲ ਜਿਹੜਾ ਸਰਕਾਰ, ਸੈਂਟਰ ਗੌਰਮੈਂਟ ਔਰ ਪੰਜਾਬ ਗੌਰਮੈਂਟ ਦੋਨਾਂ ਵੱਲੋਂ ਹੀ ਇਹ ਰਲ ਕੇ ਜਿਹੜੇ ਉੱਤੇ ਪੈਸੇ ਲੱਗਦੇ ਆ। ਔਰ ਜਿਹੜੇ ਐਕਸੀਅਨ ਆ, ਜੇਈ ਆ ਜਾਂ ਬੀ ਡੀ ਓ ਸਾਹਿਬ ਆ, ਉਹਨਾਂ ਨੇ ਉਹਨੂੰ ਪਾਸ ਕਰਵਾ ਕੇ ਉਹਨਾਂ ਦੀ ਦੇਖ ਰੇਖ ਥੱਲੇ ਹੀ ਉਹ ਬਣ ਰਿਹਾ ਹੈ। ਉਹ ਕੋਈ ਗੈਰ ਜਿੱਦਾਂ ਆਪਾਂ ਨਹੀਂ ਕਹਿ ਸਕਦੇ, ਇਹ ਜਿੱਦਾਂ ਸ਼ਬਦ ਬੋਲਦੇ ਆ ਵੀ ਮਾਈਨਿੰਗ ਕੀਤੀ ਆ। ਦੇਖੋ ਜੀ, ਉਦੋਂ ਉਹਨੂੰ ਡੂੰਘਾ ਕਰਨਾ ਸੀ, ਜੋ ਉਹਨਾਂ ਦੀਆਂ ਹਦਾਇਤਾਂ ਉਹਨੂੰ ਦਸ ਫੁੱਟ ਜਾਂ ਬਾਰਾਂ ਫੁੱਟ ਜਾਂ ਪੰਦਰਾਂ ਫੁੱਟ ਜਿੰਨਾ ਵੀ ਉਹਨਾਂ ਦੀ ਪੈਮਾਇਸ਼ ਚਾਹੀਦੀ ਸੀ, ਉਹਦੇ ਮੁਤਾਬਕ ਉਹ ਜੇਈ ਜਾਂ ਐਸ ਡੀ ਓ ਜਾਂ ਬੀ ਡੀ ਓ ਜਾਂ ਪੰਚਾਇਤ ਦੇ ਸੰਬੰਧਿਤ ਜਿਹੜੇ ਵੀ ਅਧਿਕਾਰੀ ਆ, ਉਹ ਆਪਣੀ ਦੇਖ ਰੇਖ ਥੱਲੇ ਕਰਾ ਰਹੇ ਆ। ਅਸੀਂ ਉੱਥੇ ਇੱਕ ਵਾਰੀ ਵੀ ਜਾ ਕੇ ਨਹੀਂ ਦੇਖਿਆ ਵੀ ਕਿੰਨਾ ਡੂੰਘਾ ਆ ਜਾਂ ਕਿੰਨਾ ਚੌੜਾ ਹੈ। ਉਹਨੇ ਆਪਣੀ ਪੈਮਾਇਸ਼ ਅਨੁਸਾਰ ਹੀ ਕੰਮ ਕਰਾ ਰਹੇ ਆ।
ਕਹਿੰਦੇ ਫਲੈਕਸਾਂ ਤੁਸੀਂ ਆਪ ਪੜ ਲੈਂਦੇ ਹੋ, ਦੋਸ਼ ਦੂਜਿਆਂ ਤੇ ਲਾਉਂਦੇ ਆ।
ਦੇਖੋ, ਇੱਕ ਮੈਂ ਆਪਣੇ, ਮੇਰੀ ਵਾਈਫ ਸਰਪੰਚ ਆ, ਮੈਂ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਵੀ ਹਾਂ, ਜ਼ਿੰਮੇਵਾਰ ਵਿਅਕਤੀ ਹਾਂ ਪਿੰਡ ਦੇ।
ਹੂੰ ਹੂੰ
ਕਦੀ ਆਪਣੇ ਹੱਥੀਂ ਬੂਟਾ ਲਾ ਕੇ ਕੋਈ ਉਜਾੜ ਸਕਦਾ? ਅਸੀਂ ਆਪਣੀ ਸਾਰੇ ਗ੍ਰਾਮ ਪੰਚਾਇਤ ਜਿਹੜੀ ਹੈ ਸਾਡੀ, ਆਮ ਇਜਲਾਸ ਪਾ ਕੇ ਪੂਰੇ ਦੋਹਾਂ ਨਗਰਾਂ ਦਾ, ਕਿਸੇ ਇੱਕ ਪੰਚਾਇਤ ਦਾ ਨਹੀਂ, ਦੋਹਾਂ ਪਿੰਡਾਂ ਦੀਆਂ ਜਿਹੜੀਆਂ ਨਗਰ ਪੰਚਾਇਤ ਆ, ਆਮ ਇਜਲਾਸ ਵਿੱਚ ਮਤੇ ਪਾ ਕੇ ਅਸੀਂ ਉਹਦਾ ਪਾਰਕ ਦਾ ਕੰਮ ਸ਼ੁਰੂ ਕਰਵਾਇਆ। ਇਹ ਜਿਹੜਾ ਸਾਡੇ, ਮੈਂ ਉਸ ਵਿਅਕਤੀ ਦਾ ਨਾਮ ਨਹੀਂ ਲਊਂਗਾ ਜਿਹੜਾ ਸਾਡੇ 'ਤੇ ਐਲੀਗੇਸ਼ਨ ਲਾਉਂਦਾ ਆ, ਉਹਨਾਂ ਨੇ ਜਦੋਂ ਸਾਡੇ ਨਾਲ ਬਿਲਕੁਲ ਪੰਚਾਇਤ ਦੇ ਨਾਲ ਸਮਝੌਤਾ ਹੋ ਗਿਆ ਵੀ ਠੀਕ ਹੈ ਵੀ ਸਾਨੂੰ ਵੀ ਜਗ੍ਹਾ ਬੈਕ ਸਾਈਡ 'ਤੇ ਦੇ ਦਿਓ ਢੇਰ ਸਿੱਟਣ ਲਈ ਅਤੇ ਅਸੀਂ ਆਪਣਾ ਢੇਰ ਵੀ ਉੱਥੇ ਸਿੱਟਾਂਗੇ, ਉਸ ਤੋਂ ਬਾਅਦ ਉਹ ਫਲੈਕਸ ਲਾਈ ਗਈ ਆ। ਉਹ ਫਲੈਕਸ ਲੱਗਣ ਦੇ ਬਾਵਜੂਦ ਉਸ ਬੰਦੇ ਨੇ ਫਿਰ ਉੱਥੇ ਕੂੜਾ ਸਿੱਟਣਾ ਸ਼ੁਰੂ ਕਰ ਦਿੱਤਾ। ਇਹਦੇ ਵਿੱਚ ਸਾਡੀ ਕੋਈ ਗਲਤੀ ਨਹੀਂ, ਉਸ ਇਨਸਾਨ ਦੀ ਸੋਚ ਕਿੰਨੀ ਕੁ ਚੰਗੀ ਆ, ਕਿੰਨੀ ਕੁ ਮਾੜੀ, ਉਹ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਆ। ਉਹਦਾ ਜਿਹੜਾ ਢੇਰ ਕੂੜਾ ਜਿਹਾ ਜਿਹੜਾ ਸਿੱਟ ਰਿਹਾ ਉਹ ਬੰਦਾ।
ਇਲਜ਼ਾਮ ਹੈ ਕਿ ਤੁਸੀਂ ਗੰਦੀ ਜਗ੍ਹਾ ਤੇ ਬਾਬਾ ਸਾਹਿਬ ਦੀਆਂ ਫੋਟੋਆਂ ਲਗਾਈਆਂ।
ਮੈਂ ਤੁਹਾਨੂੰ ਉਹੀ ਦੱਸਦਾ ਵੀ ਜਦੋਂ ਅਸੀਂ ਆਮ ਇਜਲਾਸ ਵਿੱਚ ਦੋਹਾਂ ਪੰਚਾਇਤਾਂ ਨੇ ਮਤੇ ਪਾ ਲਏ ਆ, ਉਸ 'ਤੇ ਮਿੱਟੀ ਪਾਈ ਗਈ ਪ੍ਰੋਪਰ ਸੱਤ ਸੌ ਲਗਭਗ ਟਰਾਲੀ ਜਿਹੜੀ ਮਿੱਟੀ ਪਾਈ ਗਈ ਆ, ਉਹ ਕੋਈ ਇੱਕ ਦਿਨ 'ਚ ਨਹੀਂ ਪੈ ਗਈ, ਉਹਨੂੰ ਹਫ਼ਤਾ, ਦਸ ਦਿਨ, ਪੰਦਰਾਂ ਦਿਨ ਲੱਗੇ ਆ। ਅਸੀਂ ਉਹ ਕੰਮ ਚਲਾ ਰਹੇ ਸੀ। ਉਹਨੂੰ ਜਦੋਂ ਪੱਧਰਾ ਕਰਤਾ, ਬਿਲਕੁਲ ਮਿੱਟੀ ਪਾ ਕੇ ਐਨ ਇੱਕ ਬਰੋਬਰ ਕਰਤਾ ਜਿੰਨਾ ਕੁ ਲੈਵਲ ਅਸੀਂ ਰੱਖਣਾ ਚਾਹੁੰਦੇ ਸੀ, ਉਹ ਤੋਂ ਬਾਅਦ ਫਲੈਕਸ ਲਾਈ ਗਈ ਆ। ਪਰ ਉਹ ਬੰਦੇ ਮੰਨ ਕੇ ਵੀ ਅਸੀਂ ਇੱਥੇ ਕੂੜਾ ਕਰਕਟ ਨਹੀਂ ਸਿੱਟਾਂਗੇ, ਉਸ ਤੋਂ ਬਾਅਦ ਉਹਨੇ ਫਿਰ ਦੁਬਾਰਾ ਉੱਥੇ ਕੂੜਾ ਜਾਣ ਬੁੱਝ ਕੇ ਫਲੈਕਸ ਦੇ ਮੂਹਰੇ ਉਹਨੇ ਸਿੱਟਣਾ ਸ਼ੁਰੂ ਕੀਤਾ, ਨਾ ਕਿ ਅਸੀਂ ਉੱਥੇ ਫਲੈਕਸ ਗੰਦ ਚਲਾਈ ਹੈ।
ਮੇਨ ਮਕਸਦ ਤੁਹਾਡਾ, ਇਲਜ਼ਾਮ ਹੈ ਤੁਹਾਡੇ ਤੇ ਕਿ ਮੇਨ ਮਕਸਦ ਤੁਹਾਡਾ ਇਹ ਆ ਕਿ ਤੁਸੀਂ ਇੱਥੇ ਵਿਕਾਸ ਦੇ ਨਾਂ ਤੇ ਇਸ ਕਰਕੇ ਕਰਵਾ ਰਹੇ ਹੋ ਕਿ ਤੁਹਾਡਾ ਘਰ ਲਾਗੇ ਪੈਂਦਾ, ਉੱਥੇ ਸਫਾਈ ਰਹੇ।
ਦੇਖੋ ਜੀ, ਅਸੀਂ ਜੇ ਪਿੰਡ ਵਾਸੀਆਂ ਨੇ ਸਾਡੇ 'ਤੇ ਭਰੋਸਾ ਜਤਾਇਆ, ਮੇਰੀ ਵਾਈਫ ਨੂੰ ਸਰਪੰਚ ਬਣਾਇਆ, ਉਸ ਤੋਂ ਪਹਿਲਾਂ ਮੈਂ ਵੀ ਸਰਪੰਚੀ ਕੀਤੀ ਆ। ਜਦੋਂ ਅਸੀਂ ਕੋਈ ਚੰਗਾ ਵਿਕਾਸ ਦਾ ਕੰਮ ਕਰਦੇ ਹਾਂ, ਲੋਕਾਂ ਨੇ ਇਲਜ਼ਾਮ ਤਾਂ ਲਾਉਣੇ ਹੀ ਲਾਉਣੇ ਹੁੰਦੇ ਆ। ਉਹਦੇ ਵਿੱਚ ਮੇਰੇ ਘਰ ਤੁਸੀਂ ਦੇਖ ਲਓ, ਤੁਸੀਂ ਆਏ ਵੀਡੀਓ ਵੀ ਬਣਾ ਕੇ ਦਿਖਾ ਦਿਓ, ਸ਼ਾਇਦ ਉਹਨਾਂ ਨੂੰ ਨਹੀਂ ਦਿਸਦਾ ਹੋਵੇਗਾ। ਮੇਰੇ ਘਰ ਦੇ ਵਿੱਚ ਪਹਿਲਾਂ ਹੀ ਆਲਰੇਡੀ ਪਾਰਕ ਬਣੀ ਹੋਈ ਆ ਸਾਡੇ ਬੱਚਿਆਂ ਦੇ ਲਈ। ਅਸੀਂ ਉਹ ਸਲਾਈਡ ਜਾਂ ਇੱਕ ਝੂਲੇ ਦੀ ਤਾਂ ਉਹ ਵੀ ਲੱਗੇ ਹੋਏ ਆ। ਮੇਰੇ ਘਰ 'ਚ ਪਹਿਲੇ ਆਲ ਆਲਰੇਡੀ ਸਾਰਾ ਕੁਝ ਅਵੇਲੇਬਲ ਆ, ਹੈ ਨਾ। ਮੈਂ ਜੇ ਉਹ ਲਵਾਏ ਆ, ਉੱਥੇ ਝੂਲੇ ਵੀ ਲੱਗੇ, ਸਲਾਈਡਾਂ ਲੱਗੀਆਂ ਜਾਂ ਬੱਚਿਆਂ ਲਈ ਹੋਰ ਰਾਈਡਾਂ ਲੱਗੀਆਂ। ਉਹ ਸਾਡੇ ਜਿਹੜੇ ਗਰੀਬ ਪਰਿਵਾਰਾਂ ਦੇ ਬੱਚੇ ਆ, ਜੋ ਸਾਡੇ ਪਹਿਲਾਂ ਵੀ ਸਾਡੇ ਘਰ ਆ ਕੇ ਬੱਚੇ ਇੱਥੇ ਖੇਡਦੇ ਸੀ, ਅਸੀਂ ਕਿਸੇ ਨੂੰ ਬੰਦ ਨਹੀਂ ਸੀ ਕੀਤਾ। ਪਰ ਅਸੀਂ ਪਬਲਿਕਲੀ ਲਾਏ ਵੀ ਜਿਹੜਾ ਮਰਜ਼ੀ ਬੱਚਾ ਉੱਥੇ ਖੇਲ ਸਕਦਾ, ਜਿਹੜਾ ਮਰਜ਼ੀ ਬੱਚਾ ਉੱਥੇ ਖੇਡ ਸਕਦਾ, ਆ ਕੇ ਸਲਾਈਡ ਦੇ ਝੂਟੇ ਲਵੇ ਜਾਂ ਜਿੱਥੇ ਮਰਜ਼ੀ ਜੋ ਮਰਜ਼ੀ ਕਰੇ।
ਇੱਕ ਇਲਜ਼ਾਮ ਹੋ ਰਿਹਾ ਕਿ ਤੁਸੀਂ ਬਾਹਰੋਂ ਬੰਦੇ ਸੱਦ ਕੇ ਲੋਕਾਂ ਨੂੰ ਡਰਾਉਂਦੇ ਧਮਕਾਉਂਦੇ ਆ।
ਦੇਖੋ ਜੀ, ਮੈਂ ਜਿਸ ਟਾਈਮ ਲੋੜ ਨਹੀਂ ਮੈਨੂੰ ਇਹਨਾਂ ਗੱਲਾਂ ਦੀ ਕਰਨ ਦੀ। ਜਿਹੜੀਆਂ ਜਥੇਬੰਦੀਆਂ ਜਿੱਥੇ ਵੀ ਬਾਬਾ ਸਾਹਿਬ ਦਾ ਨਿਰਾਦਰ ਹੁੰਦਾ ਜਾਂ ਕੋਈ ਫਲੈਕਸ ਪਾੜਦਾ ਜਾਂ ਕਿਸੇ ਐਸੀ ਭਾਈਚਾਰੇ ਦੇ ਲੋਕ ਨਾਲ, ਕਮਿਊਨਿਟੀ ਨਾਲ ਕਿਤੇ ਵੀ ਧੱਕਾ ਹੁੰਦਾ, ਉਹ ਸਭਾਵਾਂ ਦੇ ਵਿੱਚ ਮੈਂ ਵੀ ਜਾਂਦਾ, ਕਿਉਂਕਿ ਮੈਂ ਉਹਨਾਂ ਦਾ ਮੈਂਬਰ ਹਾਂ। ਔਰ ਜਿੱਥੇ ਕਿਤੇ ਇੱਦਾਂ ਦੀ ਘਟਨਾ ਹੁੰਦੀ ਆ, ਉਹ ਆਪ ਮੁਹਾਰੇ ਪਹੁੰਚਦੇ ਆ। ਮੇਰੇ ਕੋਈ ਸੱਦੇ 'ਤੇ ਨਹੀਂ ਆਏ, ਨਹੀਂ ਤਾਂ ਜੇ ਮੈਂ ਸੱਦਣ 'ਤੇ ਆਇਆ ਤਾਂ ਇੱਥੇ ਭਾਵੇਂ ਸਾਰਾ ਪੰਜਾਬ ਇਕੱਠਾ ਕਰ ਸਕਦਾ ਸੀ। ਪਰ ਉਹ ਆਪਣੇ ਆਪ ਉਹਨਾਂ ਨੇ ਜਦ ਉਹਨੇ ਦੇਖੀ ਵੀ ਆਹ ਜਿਹੜੀ ਗੱਲ ਕੀ ਹੋਈ ਆ, ਫਲੈਕਸ ਪਾੜੀ ਗਈ ਆ, ਉਹਨੇ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਇੱਥੇ ਆਏ ਆ, ਨਾ ਕਿ ਮੇਰੇ ਸੱਦੇ ਹੋਏ ਸੀ।
ਇੱਕ ਇਲਜ਼ਾਮ ਹੋ ਰਿਹਾ ਵਿਰੋਧੀ ਧਿਰ ਵੱਲੋਂ ਕਿ ਤੇ ਉਹ ਜਿਹੜੀ ਅ, ਜ਼ਮੀਨ ਹੈਗੀ ਜਿੱਥੇ ਤੁਸੀਂ ਵਿਕਾਸ ਕਰ ਰਹੇ ਹੋ, ਉਹ ਕਾਗਜ਼ੀ ਨੰਬਰਾਂ ਦੇ ਵਿੱਚ ਹੈਗੀ ਆ। ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈਗਾ?
ਦੇਖੋ ਕਟਾਰੀਆ ਸਾਹਿਬ, ਜਿਵੇਂ ਤੁਹਾਨੂੰ ਮੈਂ ਪਹਿਲਾਂ ਦੱਸਿਆ ਵੀ ਆ ਆਫ ਕੈਮਰਾ ਵੀ ਆ ਮੇਰੇ ਕੋਲ ਫਰਦ ਆ, ਜਿੱਥੋਂ ਦੋ ਸੌ ਤਰਵੰਜਾ ਨੰਬਰ ਸ਼ੁਰੂ ਹੁੰਦਾ ਜਿਹੜੀ ਮਾਲਕੀ ਵਾਲੀ ਆ, ਉਹ ਸਾਡੇ ਜ਼ਿਮੀਂਦਾਰ ਭਾਈਚਾਰੇ ਲਈ ਗੜੇ ਖਾਦ ਲਈ ਜਗ੍ਹਾ ਆ, ਉਹ ਅਲੱਗ ਤੋਂ ਜਗ੍ਹਾ ਹੋ ਰਿਹਾ। ਇਹ ਜਿਹੜੀ ਜਗ੍ਹਾ ਆ, ਇਹ ਸੱਤ ਕਨਾਲ ਗਿਆਰਾਂ ਮਰਲੇ ਜਗ੍ਹਾ ਆ। ਇਹ ਦੋ ਸੌ ਪਚਵੰਜਾ ਨੰਬਰ ਆ, ਦੋ ਸੌ ਪਚਵੰਜਾ ਨੰਬਰ ਆ ਖਤੌਨੀ ਨੰਬਰ, ਜਿੱਥੇ ਮਕਬੂਜਾ ਗੈਰ ਮਾਲਕਨ।
ਕੋਈ ਨਹੀਂ, ਕੱਟ ਲਾਉਂਗੇ, ਇੱਥੇ ਰੱਖਿਓ ਮਾੜਾ ਜਿਹਾ ਐਂ ਕਰ।
ਨਹੀਂ, ਪਹਿਲਾਂ ਆਹ ਲਓ ਜੀ, ਆਹ ਦੇਖੋ, ਇੱਥੇ ਲਿਖਿਆ ਆ ਦੋ ਸੌ ਚੁਰੰਜਾ ਨੰਬਰ ਮਕਬੂਜਾ ਆਧਰਮੀ। ਇਹ ਜਿਹੜੀ ਸਾਡੀ ਐਸਸੀ ਆਬਾਦੀ ਲਈ ਵੱਖਰਾ ਨੰਬਰ ਆ ਦੋ ਸੌ ਚੁਰੰਜਾ ਮਕਬੂਜਾ ਆਧਰਮੀ।
ਜੀ, ਧਰਮ।
ਇਹ ਲਫ਼ਜ਼ ਆਧਰਮੀ ਦਾ ਮਤਲਬ ਹੈ ਐਸਸੀ ਭਾਈਚਾਰੇ ਲਈ ਆ, ਉਹ ਜਿਸ ਕੰਮ ਲਈ ਮਰਜ਼ੀ ਵਰਤ ਸਕਦੇ ਆ।
ਉਸ ਤੋਂ ਬਾਅਦ ਆ ਜਾਓ ਦੋ ਸੌ ਪਚਵੰਜਾ ਨੰਬਰ, ਖਤੌਨੀ ਨੰਬਰ ਦੋ ਸੌ ਪਚਵੰਜਾ, ਮਕਬੂਜਾ ਗੈਰ ਮਾਲਕਾਨ। ਇੱਥੇ ਢੇਰਾਂ ਵਾਲੀ ਜਗ੍ਹਾ ਆ, ਸੱਤ ਕਨਾਲ ਗਿਆਰਾਂ ਮਰਲੇ, ਇਹਦਾ ਕੋਈ ਵੀ ਇੱਕ ਵੀ ਮਾਲਕ ਨਹੀਂ ਹੈਗਾ।
ਮਤਲਬ ਉੱਨੀ ਸੌ ਇਹ ਮਤਲਬ ਉੱਨੀ ਸੌ ਇਕਹੱਤਰ ਤੋਂ ਲੈ ਕੇ ਹੁਣ ਤੱਕ ਇਹਦਾ ਮਾਲਕ ਅ, ਪੰਚਾਇਤ ਹੀ ਫੈਸਲਾ ਕਰੂਗੀ ਇਸ ਜਗ੍ਹਾ ਦਾ।
ਪੰਚਾਇਤ ਹੀ ਫੈਸਲਾ ਕਰਦੀ, ਪੰਚਾਇਤ ਆਪਣੇ ਤੌਰ 'ਤੇ ਆਮ ਇਜਲਾਸ ਵਿੱਚ ਮਤਾ ਪਾ ਕੇ।
ਦਸ ਗਿਆਰਾਂ ਉੱਨੀ ਸੌ ਇਕਹੱਤਰ ਗੈਰ ਮੁਮਕਿਨ ਗੜਾ ਖਾਦ, ਅ, ਮਕਬੂਜਾ ਗੈਰ ਮਾਲਕਾਨਾ।
ਗੜਾ ਖਾਦ ਗੈਰ ਮਾਲਕਾਨ, ਕੋਈ ਵੀ ਮਾਲਕ ਨਹੀਂ ਹੈ ਇਸ ਜਗ੍ਹਾ ਦਾ। ਜਿਹੜਾ ਕਿ ਉਹ ਦੱਸ ਰਹੇ ਆ ਨਾ ਵੀ ਆਹ ਮਾਲਕ ਆ, ਦੋ ਤਿੰਨ ਜ਼ਿਮੀਂਦਾਰਾਂ ਦੇ ਨਾਮ ਲੈ ਕੇ ਸਾਡੇ 'ਤੇ ਕੇਸ ਵੀ ਕੀਤਾ ਉਹ ਨਹੀਂ, ਉਹ ਅਦਾਲਤ ਨੂੰ ਵੀ ਗੁੰਮਰਾਹ ਕਰ ਰਹੇ ਆ ਅਤੇ ਸਾਡੇ ਨਗਰ ਨਿਵਾਸੀਆਂ ਨੂੰ ਵੀ ਗੁੰਮਰਾਹ ਕਰ ਰਹੇ ਆ ਅਤੇ ਹੋਰ ਮੀਡੀਆ ਵਾਲਿਆਂ ਵੀ ਨੂੰ ਬੁਲਾ ਕੇ ਉਹ ਵੀ ਸਾਰਿਆਂ ਨੂੰ ਗੁੰਮਰਾਹ ਕਰ ਰਹੇ ਆ। ਇਹ ਇੱਦਾਂ ਦੇ ਜਿਹੜੇ ਗੁੰਮਰਾਹ ਕੁੰਨ ਜਿਹੜੇ ਵਿਅਕਤੀ ਆ, ਇਹਨਾਂ ਨੂੰ ਵਰਜਣਾ ਚਾਹੀਦਾ ਔਰ ਇਹਨਾਂ 'ਤੇ ਨਕੇਲ ਪਾਉਣੀ ਚਾਹੀਦੀ ਆ, ਜਿਹੜੇ ਅਦਾਲਤ ਦਾ ਵੀ ਸਮਾਂ ਖਰਾਬ ਕਰਦੇ ਆ ਔਰ ਆਪਸੀ ਭਾਈਚਾਰੇ 'ਚ ਵੀ ਫੁੱਟ ਪਾਉਂਦੇ ਸਾਡੇ।
ਤੁਹਾਨੂੰ ਲੱਗਦਾ ਨਹੀਂ ਕਿ ਪੋਲਿਟਿਕਸ ਹੋ ਰਹੀ ਹੈ?
ਬਹੁਤ ਵੱਡੀ ਪੋਲੀਟਿਕਸ ਹੋ ਰਹੀ ਆ। ਜਿਵੇਂ ਤੁਹਾਨੂੰ ਪਤਾ ਹੀ ਆ, ਮੈਂ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਵੀ ਹਾਂ ਅਤੇ ਪਰਮਾਤਮਾ ਦੀ ਕਿਰਪਾ ਨਾਲ ਅੱਗੇ ਵੀ ਵਧਣਾ ਚਾਹੁੰਦਾ ਹਾਂ ਔਰ ਲੋਕਾਂ ਦਾ ਪਿਆਰ ਵੀ ਬਹੁਤ ਮਿਲ ਰਿਹਾ। ਇਹ ਜਾਣ ਬੁੱਝ ਕੇ ਮੈਨੂੰ ਬਦਨਾਮ ਕਰਨ ਲਈ ਇੱਦਾਂ ਦੀਆਂ ਜਿਹੜੀਆਂ ਕੋਝੀਆਂ ਚਾਲਾਂ ਜਿਹੜੇ ਇਹ ਖੇਡ ਰਹੇ ਆ, ਸੋ ਇਹ ਕਦੇ ਵੀ ਸਫਲ ਨਹੀਂ ਹੋਣਗੇ। ਪਰਮਾਤਮਾ ਉਹਨਾਂ ਦਾ ਹੀ ਸਾਥ ਦਿੰਦਾ ਆ ਜੋ ਸੱਚ ਦੇ ਰਾਹ 'ਤੇ ਚੱਲਦੇ ਆ।
ਬਸ।
ਅਸੀਂ ਉੱਥੇ ਢੇਰਾਂ ਦੀ ਜਗ੍ਹਾ, ਅਸੀਂ ਢੇਰ ਸੁੱਟਣਾ ਹੀ ਆ ਉੱਥੇ। ਦੇਖੋ ਜੀ, ਉੱਥੇ ਡਾਕਟਰ ਅੰਬੇਦਕਰ ਦਾ ਬੁੱਤ ਨਹੀਂ ਲੱਗਣਾ ਨਹੀਂ ਚਾਹੀਦਾ। ਕੱਲ੍ਹ ਨੂੰ ਇੱਦਾਂ ਦਾ ਬੁੱਤ ਲੱਗ ਗਿਆ ਅਤੇ ਕੱਲ੍ਹ ਨੂੰ ਕੋਈ ਗਲਤ ਕਰ ਗਿਆ, ਫਿਰ ਸਾਡੇ ਨਾਲ ਹੋਊਗਾ ਬੁੱਤ, ਇਹ ਡਾਕਟਰ ਦਾ ਕੋਈ ਉਂਗਲੀ ਵੱਢ ਗਿਆ ਜਾਂ ਸਿਰ ਤੋੜ ਕੇ ਵੱਢ ਗਿਆ ਉਹਦਾ ਕੋਈ ਨਹੀਂ, ਇਹਦੇ ਜ਼ਿੰਮੇਵਾਰ ਅਸੀਂ ਨਹੀਂ ਹੋਵਾਂਗੇ, ਇਹਦਾ ਸਾਫ ਜ਼ਿੰਮੇਵਾਰ ਅਸੀਂ ਲਿਖ ਕੇ ਐਸ ਡੀ ਐਮ ਸਾਹਿਬ ਨੂੰ ਦਿੱਤਾ ਹੋਇਆ ਪਹਿਲਾਂ ਵੀ ਇਹ ਸਾਡੇ, ਹਾਂ, ਅਸੀਂ ਲਿਖ ਕੇ ਵਾਲੇ ਦਿੱਤਾ ਵੀ ਇੱਥੇ ਬੁੱਤ ਨਹੀਂ ਲੱਗੂਗਾ, ਕੋਈ ਮਨਜ਼ੂਰੀ ਦੇ ਬਗੈਰ ਨਾ ਲੱਗੇ ਨਾ, ਕੱਲ੍ਹ ਨੂੰ ਕੁਛ ਵੀ ਉੱਨੀ ਇੱਕੀ ਹੋ ਸਕਦੀ ਆ, ਇਹ ਸੱਤ 'ਤੇ ਫਿਰ ਇਲਜ਼ਾਮ ਲਾਊਗਾ।
ਦੇਖੋ, ਫਲੈਕਸ ਵੱਲੋਂ ਸਾਨੂੰ ਕੋਈ ਇਤਰਾਜ਼ ਨਹੀਂ। ਫਲੈਕਸ ਅਸੀਂ ਆਪਣੇ ਹੱਥੀਂ ਲਾਉਣ ਨੂੰ ਕੱਲ੍ਹ ਨੂੰ ਤਿਆਰ, ਨਵੀਂ ਫਲੈਕਸ ਬਣਾਵੇ, ਅਸੀਂ ਹੱਥੀਂ ਲਾਵਾਂਗੇ, ਉਹਦੇ ਫੁੱਲ ਮਾਲਾ ਚੜਾਵਾਂਗੇ। ਸਾਨੂੰ ਫਲੈਕਸ 'ਤੇ ਬਾਬਾ ਸਾਹਿਬ ਦੇ ਨਾਂ ਦੇ ਉੱਤੇ ਕੋਈ ਇਤਰਾਜ਼ ਨਹੀਂ, ਪਰ ਅਸੀਂ ਇਹ ਕਹਿੰਦੇ ਵੀ ਬਾਬਾ ਸਾਹਿਬ ਦੇ ਨਾਂ ਦੀ ਬੇਅਦਬੀ ਇਹ ਖੁਦ ਕਰਦੇ ਪਏ ਆ, ਢੇਰਾਂ ਦੇ ਵਿੱਚ ਲਾਉਂਦੇ ਪਏ। ਮੈਂ ਸਮਾਜ ਨੂੰ ਪੁੱਛਣਾ ਚਾਹੁੰਦਾ, ਆਪਣੇ ਐਸਸੀ ਸਮਾਜ ਦੇ ਲੋਕਾਂ ਨੂੰ, ਵੀ ਕੀ ਬਾਬਾ ਸਾਹਿਬ ਦਾ ਨਾਂ ਅਸੀਂ ਢੇਰਾਂ ਦੀ ਜਗ੍ਹਾ 'ਤੇ ਵਰਤਣਾ? ਕਿ ਜੇ ਕੱਲ੍ਹ ਨੂੰ ਕੋਈ ਕਿਤੇ ਬੋਰਡ ਤਾਂ ਲੱਗਾ ਆ ਬਾਬਾ ਸਾਹਿਬ ਦੇ ਨਾਂ 'ਤੇ ਜਾਂ ਕਿਤੇ ਪਾਰਕ ਕੋਈ ਬਣਿਆ, ਬੋਰਡ ਬਣ ਗਿਆ, ਤੇ ਉੱਥੇ ਢੇਰ ਸਾਈਡ ਦੇ ਵਿੱਚ ਅਸੀਂ ਕਹਿੰਦੇ ਬੇਅਦਬੀ ਆ। ਜੇ ਅਸੀਂ ਆਪ ਢੇਰਾਂ ਦੀ ਜਗ੍ਹਾ 'ਤੇ ਲਾ ਕੇ ਗੱਡ ਦਈਏ ਤਾਂ ਕੀ ਉਹਨਾਂ ਦੇ ਸਨਮਾਨ 'ਚ ਗੱਡਦੇ ਹਾਂ ਅਸੀਂ? ਕਿ ਅਸੀਂ ਸਮਾਜ ਨੂੰ, ਆਪਣੇ ਅਸੀਂ ਲੋਕਾਂ ਨੂੰ ਪੁੱਛਣਾ ਚਾਹੁੰਦਾ ਕਿ ਇਹ ਪੰਚਾਇਤ ਨੂੰ ਪੁੱਛਿਆ ਜਾਵੇ ਕਿ ਤੁਸੀਂ ਢੇਰਾਂ ਦੀ ਜਗ੍ਹਾ 'ਤੇ ਬਾਬਾ ਸਾਹਿਬ ਦਾ ਬੁੱਤ ਲਾ ਕੇ ਕਿਉਂ ਅਪਮਾਨਿਤ ਕੀਤਾ ਉਸ ਗੱਲ ਨੂੰ, ਹੈ ਨਾ? ਜਦਕਿ ਇਹਨਾਂ ਨੇ ਖੁਦ ਹੀ ਉਹ ਬੋਰਡ ਨੂੰ ਇਹਨਾਂ ਨੇ ਆਪਣੀ ਸੋਚੀ ਸਮਝੀ ਸਾਜ਼ਿਸ਼ ਨਾਲ ਪਾੜਿਆ। ਉਹਦਾ ਕਾਰਨ ਕੀ? ਕਿ ਇਹਨਾਂ ਨੂੰ ਨਵੇਂ ਕੇਸ ਸੰਮਣ ਆਏ ਆ ਰੀਸੈਂਟਲੀ, ਦੋ ਤਿੰਨ ਦਿਨ ਪਹਿਲਾਂ ਜਿਹੜਾ ਆਇਆ, ਉਹ ਕਿ ਉਹਨੇ ਨੂੰ ਉਸ ਕੇਸ ਦੇ ਇਹਨਾਂ ਨੇ ਗੁੱਸੇ ਵਿੱਚ ਆ ਕੇ ਸਾਡੇ 'ਤੇ ਇਲਜ਼ਾਮ ਲਾਉਣ ਲਈ। ਇਹਨਾਂ ਕੋਲ ਹੋਰ ਸਾਡੇ ਲਈ ਹੈ ਨਹੀਂ ਕੁਛ। ਅਸੀਂ ਕਿਹੜਾ ਕੋਈ ਦੋ ਨੰਬਰ ਦਾ ਕੰਮ ਕਰਦੇ ਹਾਂ ਜਾਂ ਅਸੀਂ ਕੁਛ ਕਰਦੇ ਗਲਤ ਕਰਦੇ ਹਾਂ ਨਾ। ਇਹਨਾਂ ਸਾਡੇ ਲਈ ਲਾਉਣ ਲਈ ਹੋਰ ਕੋਈ ਇਲਜ਼ਾਮ ਹੈ ਨਹੀਂ।
ਚਲੋ,
ਇਹਨਾਂ ਨੇ ਇਹ ਸਾਜ਼ਿਸ਼ ਵਿੱਚ ਸਾਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਿੰਡ ਮਾਂਗਟ ਡੀਂਗਰੀਆਂ ਤੋਂ ਬੋਲਦਾ, ਜਗਤ ਰਾਮ ਜੱਗਾ ਪਹਿਲਵਾਨ, ਪਿੰਡ ਦਾ ਲੰਬੜਦਾਰ। ਇੱਥੇ ਪਹਿਲੇ ਪਹਿਲੀ ਪੰਚਾਇਤ ਨੇ ਇੱਥੇ ਪਾਰਕ ਬਣਾਈ ਸੀ, ਦੇਖੋ ਕਰਾ ਕਰਾ ਕੇ ਮਿੱਟੀ ਕਰਾ ਕਰਾ ਕੇ ਉਹਨੇ ਐਨ ਬੜਾ ਸਫਾਈ ਕੀਤੀ ਸੀ ਉਹਨੇ ਕੱਢ ਕੇ, ਇੱਥੇ ਸਾਰਾ ਕੁਛ ਇੱਥੇ ਹੋ ਗਿਆ ਸੀਗਾ।
ਹੂੰ
ਅਤੇ ਜਿਹੜੀ ਹੁਣ ਹੁਣ ਪੰਚਾਇਤ, ਹੁਣ ਮੌਕੇ ਦੀ ਪੰਚਾਇਤ ਬਣੀ ਆ, ਉਹਨੇ ਆਹ ਦੇਖੋ ਇੱਥੇ ਮਿੱਟੀ ਪੱਟ ਕੇ ਕਿੰਨਾ ਡੂੰਘਾ ਪਾਰਕ, ਵਧ- ਕਿੰਨੀ ਵਧੀਆ ਪਾਰਕ ਬਣਾਇਆ ਸੀ ਉਹਨੇ, ਪੱਟ ਕੇ ਦੂਜੀ ਮਿੱਟੀ ਜਾ ਕੇ ਦੂਜਾ ਛੱਪੜ ਨਹੀਂ ਪੂਰਿਆ, ਉਹ ਪੂਰਿਆ ਗਿਆ ਕਮਲਜੀਤ ਬੰਗਾ।
ਹੂੰ ਹੂੰ
ਉਹਦੇ ਘਰ ਵਾਲੀ ਸਰਪੰਚ ਆ,
ਦੀ ਘਰ ਵਾਲੀ ਸਰਪੰਚ। ਹਾਂਜੀ ਹਾਂਜੀ।
ਓਕੇ।
ਉਹ ਕੋਈ ਪੈਂਚ ਨਹੀਂ, ਨਾ ਕੋਈ ਸਰਪੰਚ ਆ, ਨਾ ਕੋਈ ਮੈਂਬਰ ਆ ਉਹ।
ਪੰਚਾਇਤ ਦੀ ਆੜ ਵਿੱਚ ਧੱਕੇਸ਼ਾਹੀ ਕਰਦਾ ਜੀ।
ਹੂੰ ਹੂੰ ਹੂੰ
ਸਾਰੇ ਪਾਸੇ ਉਹ ਧੱਕੇਸ਼ਾਹੀ ਕਰਨ ਡਿਆ ਉਹ, ਤੇ ਉਹਨੂੰ ਰੋਕਿਆ ਬਹੁਤ ਵਾਰੀ ਅਸੀਂ, ਪਰ ਰੋਕਣ ਦੇ ਬਾਅਦ ਵੀ ਨਹੀਂ ਹਟਦਾ ਉਹ।
ਹੂੰ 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 ਹੂੰ
ਦੇਖੋ ਹੁਣ ਆਹ ਇੱਥੇ ਛੱਪੜ ਕਿੰਨਾ ਡੂੰਘਾ ਪੱਟਤਾ ਇਹ, ਇੱਕ ਪਾਸੇ ਪੱਟ ਕੇ ਦੂਜੇ ਪਾਸੇ ਬਣਾਉਣ ਡਿਆ।
ਹੂੰ ਹੂੰ
ਜਿਹੜੀ ਦੂਜੀ ਜਗ੍ਹਾ ਉਹ ਉੱਥੇ ਬਣਾਉਣ ਡਿਆ ਉਹ ਡਾਕਟਰ ਅੰਬੇਡਕਰ ਦਾ ਪਾਰਕ ਲੈ ਕੇ, ਹਾਲਾਂਕਿ ਉਹ ਲੋਕਾਂ ਦੀ ਜਗ੍ਹਾ ਗੜਾ ਖਾ ਰਿਹਾ ਉਹ, ਸੱਤ ਸੱਤ ਕਨਾਲ ਗਿਆਰਾਂ ਮਰਲੇ ਆ, ਉਹ ਗੜਾ ਖਾ ਰਿਹਾ ਉਹ।
ਅਸੀਂ ਲੋਕਾਂ ਲਈ ਰਿਜ਼ਰਵ ਹੈ ਜੀ।
ਉੱਤੇ ਉਹਦੇ ਮਾਲਕ ਬੋਲਦੇ ਆ, ਉਹਦੇ ਮਾਲਕ ਬੈਠੇ ਆ, ਮਾਲਕ ਸਾਡੇ ਨਾਲ ਸਹਿਮਤ ਆ। ਕੋ ਅਸੀਂ ਵੀ ਉੱਥੇ ਸਾਡੇ ਬਾਬਾ ਜੀ ਪਹਿਲਾਂ ਢੇਰ
ਮਤਲਬ ਉਹ ਰਜਿਸਟਰੀ ਵਾਲੀ ਜਗ੍ਹਾ ਹੈ?
ਹਾਂਜੀ ਹਾਂਜੀ, ਮਾਲਕੀ ਜ਼ਮੀਨ ਹੈ ਜੀ।
ਰਜਿਸਟਰੀ ਮਾਲਕੀ ਆ,
ਓਕੇ।
ਸਾਰੇ ਪਿੰਡ ਦੇ ਉਹਦੇ ਮਾਲਕ ਹੈਗੇ ਆ, ਸਾਡੇ ਨਾਲ ਸਹਿਮਤ ਹੈਗੇ ਆ ਉਹ। ਉੱਥੇ ਪਹਿਲਾਂ ਉੱਥੇ ਢੇਰਾਂ ਦੀ ਜਗ੍ਹਾ ਸੀ ਉਹ, ਸਾਡੇ ਬਾਬਾ ਜੀ ਢੇਰ ਸੁੱਟਦੇ ਸੀ ਪਹਿਲਾਂ ਤੋਂ, ਸਾਡੇ ਬਾਪ ਜੀ, ਸਾਨੂੰ ਵੀ ਹੁਣ ਸੱਠ ਸਾਲ ਦੀ ਉਮਰ ਹੋ ਗਈ, ਅਸੀਂ ਵੀ ਸੁੱਟਦੇ ਹਾਂ। ਪਰ ਇਹ ਜਿਹੜਾ ਹੁਣ ਕਮਲਜੀਤ ਬੰਗਾ ਆ, ਇਹ ਇਹਨੇ ਧੱਕਾ ਕਰਨ ਡਿਆ ਨਾ, ਐਸੀ ਲੋਕਾਂ ਦੀ ਜਗ੍ਹਾ ਢੇਰ ਚੁੱਕ ਚੁੱਕ ਕੇ ਚੁੱਕਾ ਚੁੱਕ ਕੇ ਸਾਰੇ ਉੱਪਰ ਮਿੱਟੀ ਪਾ ਕੇ ਉਹ ਪੂਰਨ ਡਿਆ ਉਹ। ਫਿਰ ਦੂਜੇ ਪਹਿਲਾਂ ਉੱਥੇ ਦਰਖਤ ਕਾਫੀ ਇੰਨੇ ਮੋਟੇ ਸੀ, ਕਿੱਕਰਾਂ ਸੀਗੀਆਂ, ਜਾਮਣਾਂ ਸੀਗੀਆਂ, ਅੰਬ ਵੀ ਸੀ, ਨਿੰਮ ਵੀ ਸੀ ਅਤੇ ਸਰੀਂਹ ਸੀਗੇ, ਅਤੇ ਉਹਨੇ ਸਾਰੇ ਦਰਖਤ ਵੱਟ ਕੇ ਨਹੀਂ ਪਹਿਲਾਂ ਵੇਚੇ। ਦੁਬਾਰੇ ਹੁਣ ਪਾਰਕ ਬਣਾਉਣ ਲੱਗਿਆ, ਹੁਣ ਫਿਰ ਕਾਫੀ ਵਿੱਚ ਦਰਖਤ ਸੀਗੇ। ਅਸੀਂ ਉਹ ਵੀਡੀਓ ਸ਼ਿਕਾਇਤ ਵੀ ਕੀਤੀ, ਜੰਗਲਾਤ ਮਹਿਕਮੇ ਕੀਤੀ ਆ, ਉਹਦੀ ਇਨਕੁਆਇਰੀ ਚੱਲ ਰਹੀ ਆ ਅਤੇ ਅਸੀਂ ਵੀਡੀਓ ਵੀ ਇਹਨਾਂ ਮਿਲਿਆ ਭੁਗਤਾ ਆ। ਅਸੀਂ ਵੀਡੀਓ ਕੋਲ ਚਾਰ ਪੰਜ ਵਾਰੀ ਗਏ ਆ, ਉਹ ਕਹਿੰਦਾ ਕੋਈ ਨਹੀਂ ਰੋਕਦੇ ਆ, ਪਰ ਵੀਡੀਓ ਵੀ ਕੋਈ ਨਹੀਂ ਆ ਕੇ ਰੋਕਿਆ ਇਹਨੂੰ। ਜਿਹੜਾ ਕੰਮ ਹੈ ਨਾ ਇਹ ਡਾਕਟਰ ਅੰਬੇਡਕਰ ਦਾ ਵਿਚਾਰੇ ਤੋਂ ਸਾਨੂੰ ਸੋਚਿਆ ਸੀ ਲੋਕਾਂ ਨੂੰ ਢੇਰਾਂ 'ਚੋਂ ਬਾਹਰ ਕੱਢਣ ਵਾਸਤੇ। ਜਿੱਥੇ ਰੌਲਾ ਹੁੰਦਾ ਡਾਕਟਰ ਅੰਬੇਡਕਰ ਦਾ ਬੁੱਤ ਲਾ ਦਿਓ ਜੀ, ਜਿੱਥੇ ਰੌਲਾ ਡਾਕਟਰ ਅੰਬੇਡਕਰ ਦਾ ਉੱਥੇ ਪੋਸਟਰ ਲਾ ਦਿਓ। ਹੁਣ ਸਾਡੇ ਪਿੰਡ ਆ ਪਰਸੋਂ ਉੱਨੀ ਤਰੀਕ ਨੂੰ ਇਹਨੇ ਉੱਥੇ ਬੋਰਡ ਲੱਗਿਆ ਸੀ ਪਹਿਲਾਂ, ਕੋਈ ਤਿੰਨ ਚਾਰ ਕੁ ਮਹੀਨੇ ਦਾ ਲਾਉਂਦਾ ਸੀ, ਚਲੋ ਲੱਗਿਆ ਸੀਗਾ। ਪਰਸੋਂ ਰਾਤ ਨੂੰ ਇਹਨੇ ਕਮਲਜੀਤ ਬੰਗੇ ਨੇ ਖੁਦ ਪਾੜ ਕੇ ਤੇ ਸਾਨੂੰ ਸਾਡੇ ਤੇ ਮੇਰੇ ਤੇ ਇਲਜ਼ਾਮ, ਇਹ ਸਾਡੇ ਚਾਚੇ ਦਾ ਮੁੰਡਾ, ਇੱਕ ਹੰਸਰਾਜ ਤੇ ਬਿੱਟਾ ਮੁੰਡਾ, ਤੇ ਉਹਨਾਂ ਚੌਹਾਂ ਤੇ ਸਾਡੇ ਘਰ ਵਾਲੀ ਤੇ ਤੇ ਇਹਦੇ ਘਰ ਵਾਲੀ ਦਾ ਨਾਂ ਵਿੱਚ ਲਿਖਾਇਆ ਉਹਨੇ।
ਸੋਚੀ ਸਮਝੀ ਸਾਜ਼ਿਸ਼ ਨਾਲ, ਹਾਂਜੀ, ਸੋਚੀ ਸਮਝੀ ਸਾਜ਼ਿਸ਼ ਨਾਲ ਕੀਤਾ ਜੀ ਉਹਨਾਂ ਨੇ।
ਹਾਲਾਂਕਿ ਸਾਨੂੰ ਕੀ ਲੋੜ ਸੀ ਹਨਾ, ਅਸੀਂ ਤਾਂ ਢੇਰ ਸੁੱਟਦੇ ਹਾਂ। ਕਿ ਸਾਨੂੰ ਇਹਦੀ ਕਿਹਾ ਵੀ ਤੂੰ ਪਾਰਕ ਬਣਾ ਲੈ ਪਿੱਛੇ, ਵੀ ਜਿਹੜੀ ਸਾਨੂੰ ਦੋ ਮਰਲੇ ਜਗ੍ਹਾ ਸਾਨੂੰ ਢੇਰਾਂ ਨੂੰ ਛੱਡ ਦਿਓ, ਵੀ ਜਿਹੜਾ ਚਿਰ ਅਸੀਂ ਪਸ਼ੂ ਉਹਨਾਂ 'ਚ ਰੱਖਾਂਗੇ, ਬਾਅਦ 'ਚ ਫਿਰ ਅਸੀਂ ਵੀ ਛੱਡੇ ਦੇਣੇ ਆ ਨਾ। ਪਰ ਇਹ ਮੰਨਿਆ ਨਹੀਂ, ਕਹਿੰਦਾ ਜੀ ਮੈਂ ਤਾਂ ਸਾਰੇ ਪੱਟਣੇ ਆ। ਅਤੇ ਆਹ ਹੁਣ ਜਿਹੜਾ ਉਦੋਂ ਉੱਨੀ ਤਰੀਕ ਨੂੰ ਕੰਮ ਕੀਤਾ ਨੇ, ਪੋਸਟਰ ਪਾੜ ਕੇ ਡਾਕਟਰ ਅੰਬੇਡਕਰ ਦਾ, ਉੱਤੇ ਕੋਈ ਉਹਦੀ ਫੋਟੋ ਨਹੀਂ ਲੱਗੀ ਡਾਕਟਰ ਅੰਬੇਡਕਰ ਸਾਹਿਬ ਦੀ, ਲਿਆ ਕੇ ਟਾਈਗਰ ਫੋਰਸ ਵਾਲੇ ਬੰਦੇ ਤੇ ਚਲੋ ਕਾਫੀ ਵੱਧ ਬੋਲੇ ਉਹ, ਪਰ ਅਸੀਂ ਕੁਛ ਬੋਲੇ ਨਹੀਂ। ਪੁਲਿਸ ਵਾਲੇ ਵੀ ਆਏ ਸੀ, ਉਹਨੇ ਸਾਨੂੰ ਆ ਕੇ ਪੁੱਛਿਆ ਭਾਈ ਇਹ ਕੀ ਚੱਕਰ ਕੀ ਆ? ਅਸੀਂ ਕਿਹਾ ਸਰ ਚੱਕਰ ਇਹ ਆ ਵੀ ਅਸੀਂ ਕਹਿੰਦੇ ਤੁਸੀਂ ਆਏ ਰਾਤ ਨੂੰ? ਮੈਂ ਕਿਹਾ ਨਹੀਂ, ਅਸੀਂ ਤਾਂ ਸਾਢੇ ਛੇ ਵਜੇ ਗੇਟ ਬੰਦ ਕਰ ਲਈਦਾ ਸੀ ਅਤੇ ਸਵੇਰ ਨੂੰ ਅਸੀਂ ਸਾਢੇ ਪੰਜ ਵਜੇ ਕੁੱਤੇ ਲੈ ਗਿਆ ਬਾਹਰ ਮੈਂ। ਉਹ ਸਾਡੀ ਰਿਕਾਰਡਿੰਗ ਦੇਖੀ ਪੁਲਿਸ ਵਾਲਿਆਂ ਨੇ, ਸਾਡੀ ਚੱਕੀ ਅਤੇ ਇਹ ਮੁੰਡਾ ਜਸਵੀਰ ਹੈ, ਇਹਦੀ ਚੱਕੀ ਤੀ, ਪਰ ਨਹੀਂ ਅਸੀਂ ਉਹ 'ਚ ਕੁਛ ਨਹੀਂ। ਸਾਰੀ ਮਿਲੀ ਭੁਗਤੀ ਇਹਦੀ ਆ। ਇਹ ਨਾ ਤਾਂ ਪੰ- ਨਾ ਤਾਂ ਵੀਡੀਓ ਕੋਈ ਕੋਈ ਮਨਜ਼ੂਰੀ ਲਈ, ਨਾ ਕਿ ਪੰਚਾਇਤ ਤੋਂ ਮਨਜ਼ੂਰੀ ਲਈ। ਦੂਜੀ ਇਹ ਪੰਚਾਇਤ ਇਹਦੀ ਬਣੀ ਮੌਕੇ ਦੀ, ਇਹ ਨਜਾਇਜ਼ ਫਾਇਦਾ ਉਠਾ ਰਿਹਾ, ਗੌਰਮੈਂਟ ਦਾ ਪੈਸਾ ਸਰਾਸਰ ਗਲਤ ਕਰ ਰਿਹਾ ਇਹ।
ਕੋਈ ਇਹਦੀ ਨਹੀਂ ਹੈਗੀ, ਕੁਛ ਨੂੰ ਪੁੱਛਣਾ ਨਹੀਂ ਹੈਗਾ ਕੋਈ ਵੀ, ਹੈ ਨਾ। ਇਹਨਾਂ ਧੱਕਾ ਨਹੀਂ ਕਰਨਾ ਚਾਹੀਦਾ, ਬਹੁਤ ਧੱਕਾ ਕਰ ਰਿਹਾ। ਦੇਖੋ ਤੁਹਾਡੇ ਸਾਹਮਣੇ ਆ ਗਰਾਊਂਡ ਵਧੀਆ ਬਣੀ ਹੋਈ ਸੀ, ਦੇਖੋ ਆਹ ਕਿੰਨਾ ਡੂੰਘੇ ਟੋਏ ਪੱਟਦੇ ਨੇ। ਇੱਕ ਇੱਧਰ ਦੂਜੀ ਉਹ ਪ- ਉਹ ਪੰਚਾਇਤ ਦੀ ਜ਼ਮੀਨ ਆ, ਉਹ ਬਈ ਦੇ ਕੋਲ ਆ ਉਹ, ਉੱਥੋਂ ਇਹਨੇ ਕਾਫੀ ਡੂੰਘੇ ਪੱਟ ਕੇ ਟੋਏ ਉਹਨੇ ਆਪਣੇ ਘਰ ਦੇ ਕੋਲੋਂ, ਆਪਣੇ ਘਰ ਦਾ ਪੱਧਰਾ ਕਰਨ ਵਾਸਤੇ ਉਹਨੇ ਇਹ ਕੰਮ ਖੇਡਿਆ ਉਹ ਵੀ ਮੇਰੇ ਘਰ ਕੋਲੋਂ ਪੱਧਰਾ ਹੋ ਜਾਵੇ, ਪਰ ਉਹਨੂੰ ਲੋਕਾਂ ਨਾਲ ਨਹੀਂ ਇਹ ਕੁਝ ਵੀ, ਉਹਨੂੰ ਆਪਣੇ ਘਰ ਦੇ ਕੋਲੋਂ ਪੱਧਰਾ ਕਰਦਾ। ਫਿਰ ਉੱਧਰ ਜਿਹੜੇ ਛੱਪੜ ਆ ਉੱਥੇ ਲੋਕਾਂ ਦੀ ਮਾਲਕੀ ਆ, ਉੱਥੇ ਇਹਨਾਂ ਨੇ ਨਜਾਇਜ਼ ਗੇਟ ਰੱਖਿਆ ਉੱਧਰ ਨੂੰ ਆਲੇ ਪਾਸੇ, ਕਹਿੰਦਾ ਬਣਾ ਕੇ ਮਿੱਟੀ ਸੜਕ ਬਣਾ ਕੇ ਮੈਂ ਆਪਣੇ ਘਰ ਦਾ ਗੇਟ ਉੱਥੇ ਰੱਖੂੰਗਾ ਇੱਧਰ ਨੂੰ। ਇਹ ਸਾਡੀ ਮਿਲੀ ਭੁਗਤੀ ਇਹ ਕਮਲਜੀਤ ਬੰਗਾ ਆ ਪਿੰਡ ਮਾਂਗਟਾਂ ਦਾ, ਇਹੀ ਜੋ ਕਰਤਾ ਇਹਦੀ ਤੀਵੀਂ ਸਰਪੰਚ ਆ ਨਾ, ਇਹ ਕੁਛ ਨਹੀਂ ਹੈ ਨਾ ਇਹ, ਪਰ ਇਹ ਗੌਰਮੈਂਟ ਹੀ ਪੈਸੇ ਦੁਰਵਰਤੋਂ ਗਲਤ ਕਰ ਰਿਹਾ ਇਹ, ਤੇ ਸਾਡਾ ਸਾਨੂੰ ਧੱਕੇ ਨਾਲ ਸਾਨੂੰ ਵਿੱਚ ਨਾ ਫਸਾ ਕੇ ਇਹ ਸਾਨੂੰ ਵਿੱਚ ਕਰਨਾ ਵੀ ਇਹਨਾਂ ਦਾ ਨਾ ਇਹਨਾਂ ਤੇ ਪਰਚਾ ਕਰੋ। ਦੇਖੋ ਅਸੀਂ ਸਾਡੇ ਕਬਜ਼ਾ ਆ, ਮੇਰੇ ਕੋਲ ਟੋਰਨੀ ਬੰਦਿਆਂ ਦੀ ਹੈ ਕਿ ਮੈਂ ਮੈਂ ਮ- ਟੋਰਨੀ ਹੋ ਗਈ ਤਾਂ ਬੰਦਾ ਮਾਲਕ ਹੋ ਗਿਆ ਨਾ, ਪਰ ਇਹ ਬੰਦਾ ਬਹੁਤ ਗਲਤ ਕਰ ਰਿਹਾ, ਧੱਕਾ ਕਰ ਰਿਹਾ, ਸ਼ਰੇਆਮ ਧੱਕਾ ਕਰਦਾ, ਤੁਹਾਨੂੰ ਲਲਕਾਰ ਕੇ ਵੀ ਕਹਿੰਦਾ, ਕਦੀ ਸਾਡੇ ਤੇ ਕੁਛ ਇਲਜ਼ਾਮ ਲਾਉਂਦਾ। ਇਹਦਾ ਹਾਂ ਇੱਕ ਇਹਦਾ ਕੇਸ ਚੱਲਦਾ ਦੂਜੇ ਅਦਾਲਤ ਵਿੱਚ, ਉਹ ਕੇਸ ਚੱਲਦਾ ਅ, ਸਾਡੀ ਚੌਵੀ ਤਰੀਕ ਆ। ਅਸੀਂ ਵੀਡੀਓ ਨੂੰ ਕਿੰਨੀ ਵਾਰੀ ਗਏ, ਵੀਡੀਓ ਸਾਹਿਬ ਇਹਨੂੰ ਰੋਕੋ। ਅਸੀਂ ਵੀਡੀਓ ਸਾਹਿਬ ਗਏ ਮਿਲਣ, ਵੀਡੀਓ ਸਾਹਿਬ ਕਹਿੰਦਾ ਹਾਂਜੀ ਗੱਲ ਕਰੋ ਸੈਕਟਰੀ ਨੂੰ। ਹਾਂ ਵੀ ਸੈਕਟਰੀ ਕਹਿੰਦਾ ਦੱਸੋ ਜੀ ਕਿਹਦੇ ਪੈਸੇ ਲੱਗਦੇ ਆ। ਦੇਖੋ ਸਾਡੇ ਸਾਹਮਣੇ ਦੀ ਗੱਲ ਆ, ਸੈਕਟਰੀ ਨੇ ਫੋਨ ਲਾਇਆ ਉਹਨੂੰ, ਸੈਕਟਰੀ ਨੇ ਪੁੱਛਿਆ ਉਹਨੇ ਵੀਡੀਓ ਨੇ, ਕਹਿੰਦਾ ਸੈਕਟਰੀ ਸਾਹਿਬ ਕਿਹਦੇ ਪੈਸੇ ਲੱਗਦੇ ਆ। ਵੀਡੀਓ ਪੁੱਛਣ ਸੈਕਟਰੀ ਨੇ ਬੋਲਿਆ, ਕਹਿੰਦਾ ਜੀ ਇਹ ਪੈਸੇ ਲਾਉਂਦਾ, ਕਹਿੰਦਾ ਕਮਲਜੀਤ ਬੰਗਾ ਆਪਣੇ ਕੋਲ ਪੈਸੇ ਲਾਉਂਦਾ। ਵੀਡੀਓ ਸਾਹਿਬ ਨੇ ਕਿਹਾ, ਕਹਿੰਦਾ ਤੂੰ ਉਹਨੂੰ ਫੋਨ ਲਾ। ਸਾਡੇ ਸਾਹਮਣੇ ਸੈਕਟਰੀ ਨੇ ਉਹਨੂੰ ਫੋਨ ਲਾਇਆ ਕਮਲਜੀਤ ਬੰਗੇ ਨੂੰ, ਹਾਂ ਵੀ ਕਹਿੰਦਾ ਕਿਹਦੇ ਪੈਸੇ ਲਾਉਣਾ ਤੂੰ? ਉਹ ਕਹਿੰਦਾ ਜੀ ਮੈਂ ਪੰਚਾਇਤ ਦੇ ਪੈਸੇ ਲਾਉਣਾ। ਦੇਖੋ ਇੰਨਾ ਝੂਠ ਵਿੱਚੇ ਬੀੜ ਦੇ ਵਿੱਚ ਸੈਕਟਰੀ ਸ਼ਰੇਆਮ ਸਾਡੇ ਸਾਹਮਣੇ ਲ- ਕਹਿੰਦਾ ਮੈਂ ਤਾਂ ਆਪਣੇ ਕੋਲ ਪੈਸੇ ਲਾਉਣਾ ਜੀ। ਮੈਂ ਕਿਹਾ ਵੀਡੀਓ ਸਾਹਿਬ ਹੁਣ ਦੱਸੋ ਜੀ ਕੌਣ ਇਹਦਾ ਜ਼ਿੰਮੇਵਾਰ ਆ? ਕਹਿੰਦਾ ਜੀ ਤੁਸੀਂ ਇੱਦਾਂ ਕਰੋ ਹੁਣ ਕੰਮ ਰੋਕ ਦਿਓ, ਅਸੀਂ ਕੱਲ੍ਹ ਆਵਾਂਗੇ। ਅੱਜ ਤੇ ਕੰਮ ਰੋਕਿਆ ਨਹੀਂ ਕਿਸੇ ਨੇ ਆ ਕੇ, ਨਾ ਕੋਈ ਵੀਡੀਓ ਨਾ ਸੈਕਟਰੀ ਆ, ਸਭ ਇਹਦੇ ਮਿਲੀ ਭੁਗਤੀ ਆ। ਜਾਂ ਤਾਂ ਇਹ ਚਲੋ ਅਸੀਂ ਨਹੀਂ ਕਹਿੰਦੇ ਕੁਛ ਵੀ, ਚਲੋ ਇੱਧਰ ਨੂੰ ਇਹ ਸਾਰਾ ਕੁਛ ਇਹ ਕਰਦਾ, ਇਹਦੀ ਤੀਵੀਂ ਸਰਪੰਚ ਹੈ, ਮੌਕੇ ਤੇ ਗੱਲ ਉਹ ਕਰੇ, ਸ਼ਰੇਆਮ ਧੱਕਾ ਕਰਦਾ ਉਹ।
ਸਰ ਹੁਣ ਦੇਖੋ ਆ ਬਿਨਾਂ ਚਾਰ ਦੀਵਾਰੀ ਤੋਂ ਸਰ ਛੱਪੜ ਆ ਇਹ, ਇਹਦੇ ਵਿੱਚ ਕੋਈ ਪਾਣੀ ਮੀਂਹ ਦਾ ਕਿੰਨਾ ਪਾਣੀ ਜਾਂ ਕੋਈ ਪਸ਼ੂ ਡਿੱਗ ਜਾਂਦਾ ਜਾਂ ਕੋਈ ਗਲਤੀ ਨਾਲ ਬੱਚਾ ਡਿੱਗ ਜਾਂਦਾ, ਉਹ ਜ਼ਿੰਮੇਵਾਰ ਕੌਣ ਆ? ਕੋਈ ਜ਼ਿੰਮੇਵਾਰੀ ਚੱਕਦਾ ਜੀ? ਇਹਨੇ ਡੂੰਘਾ ਕਰ ਦਿੱਤਾ, ਕੋਈ ਚਾਰ ਦੀਵਾਰੀ ਨਹੀਂ ਕੀਤੀ ਉਹਦੀ ਵੀ ਕੋਈ ਜਾਨਵਰ ਜਾਂ ਕੋਈ ਇਨਸਾਨ ਡਿੱਗ ਕੇ ਮਰ ਸਕਦਾ ਇਸ ਜਗ੍ਹਾ 'ਚ ਹੀ ਨਾ। ਇਹਨੂੰ ਤਕਰੀਬਨ ਦੇਖੋ ਕਿੰਨੀਆਂ ਇਹ 'ਚੋਂ ਕਰਨੀ ਪੰਜ ਚਾਰ ਪੰਜ ਸੌ ਟਰਾਲੀ ਇਹ 'ਚੋਂ ਮਿੱਟੀ ਪੱਟੀ ਗਈ ਹੈ ਜੀ।
ਦਰਾਂ ਤੇ ਟਰਾਲੀ ਚਾਹ ਟਰੈਕਟਰ ਚਲਾ ਕੇ ਮਿੱਟੀ ਪੱਟੀ ਆ, ਰੋਕਣ ਦੇ ਬਾਵਜੂਦ ਫਿਰ ਵੀ ਬੰਦਾ ਨਹੀਂ ਕਿਸੇ ਨੂੰ ਵੀ ਇਹ।
ਹਾਂਜੀ, ਜੇਸੀਬੀ ਦੇ ਨਾਲ ਜੀ।
ਬਾਕੀ ਇੱਥੋਂ ਚਲੀ ਉੱਥੇ ਦਿਖਾਉਣੇ ਤੁਹਾਨੂੰ ਪੰਚਾਇਤ ਜੀ ਜਿੱਥੋਂ ਮਿੱਟੀ ਪੱਟੀ, ਇੱਥੋਂ ਮਾਈਨਿੰਗ ਕਰਕੇ ਕਮਲਜੀਤ ਬੰਗੇ ਨੇ ਪਤਾ ਨਹੀਂ ਕਿੱਥੇ ਵੇਚੀ ਆ ਜਾਂ ਕੀ ਕੀਤਾ ਨਹੀਂ ਕੀਤਾ, ਸਾਨੂੰ ਇਹਦੇ ਬਾਰੇ ਕੋਈ ਪਤਾ।
ਸਾਨੂੰ ਇੱਕ।
ਦੜਾ ਟਰਾਲੀਆਂ ਇੱਥੋਂ ਚਲੀਆਂ ਜੀ, ਜੇਬੀਸੀ ਵਾਲੇ ਰੋਕਿਆ ਸੀ, ਟਰਾਲੀਆਂ ਨੂੰ ਵੀ ਰੋਕਿਆ, ਰੋਕਣ ਦੇ ਬਾਵਜੂਦ ਨਹੀਂ ਮੰਨਿਆ ਕੋਈ। ਇੰਨਾ ਧੱਕਾ ਸ਼ਰੇਆਮ ਧੱਕਾ ਕਰ ਰਿਹਾ ਇਹ, ਹੈ ਨਾ। ਤੇ ਅਸੀਂ ਇਹ ਕਹਿੰਦੇ ਆ ਜਿਹੜਾ ਪੈਸੇ ਦਾ ਹਿਸਾਬ ਪੁੱਛੋ, ਗੌਰਮੈਂਟ ਦਾ ਪੈਸਾ ਕਿੱਥੋਂ ਵਰਤਿਆ, ਕਿਹਨੂੰ ਲੈ ਕੇ ਪਰਮਿਸ਼ਨ ਵਰਤਣ ਲੱਗਿਆ ਇਹ, ਕੀ ਕਰਦਾ ਇਹ, ਇਹਦਾ ਕੋਈ ਹਿਸਾਬ ਕਿਤਾਬ ਨਹੀਂ। ਇਹਨੂੰ ਪੁੱਛਣ ਵਾਲਾ ਹੈ ਕੋਈ, ਇਹਨੂੰ ਪੁੱਛਿਆ ਜਾਵੇ ਵੀ ਕਿੱਥੋਂ ਬੈਨ ਕਿੱਥੇ ਮਿੱਟੀ ਮਾਈਨਿੰਗ ਕੀਤੀ ਆ, ਕੀ ਕੀਤਾ ਇਹਦੇ ਬਾਰੇ, ਜਿਹੜੇ ਪੈਸੇ ਲੱਗੇ ਕਿਹੜੇ ਲੱਗੇ ਆ, ਕਿਹ ਤੋਂ ਮਨਜ਼ੂਰੀ ਲਈ ਆ ਨੇ, ਪੰਚਾਇਤ ਤੋਂ ਲਈ, ਸੈਕਟਰੀ ਕਿਹ ਤੋਂ ਲਈ ਆ, ਤੇ ਇਹਨੂੰ ਇਹਨੂੰ ਬਣਦੀ ਹੈ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਤਾਂ ਸਾਨੂੰ ਇਨਸਾਫ ਦਵਾਇਆ ਜੀ। ਜਿ- ਜਿਹੜੀ ਬਾਕੀ ਢੇਰਾਂ ਦੀ ਜਗ੍ਹਾ ਅਸੀਂ ਜਾ ਕੇ ਮੂਹਰੇ ਦਿਖਾਉਂਦੇ ਹਾਂ, ਉਹ ਜਿਹੜੀ ਖਤਰਾ ਨੰਬਰ ਹੈ ਨਾ, ਉਹ ਮੂਹਰੇ ਜਾ ਕੇ ਦਿਖਾਉਂਦੇ ਹਾਂ।
What do what do you say about something?
ਇਹ ਸਰ ਮੈਂ ਮਾਂਗਟ ਡੀਂਗਰੀਆਂ ਦਾ ਨਿਵਾਸੀ, ਆਮ ਆਦਮੀ ਪਾਰਟੀ ਦਾ ਵਰਕਰ ਆ ਜੀ। ਅਤੇ ਇੱਕ ਤਾਂ ਵਰਕਰ ਹੋਣ ਦੇ ਨਾਤੇ ਵੀ ਇਹ ਸਾਡੇ ਨਾਲ ਬਹੁਤ ਖਹਿਬਾਜ਼ੀ ਰੱਖਦਾ। ਸਾਡੀ ਢੇਰਾਂ ਦੀ ਜਗ੍ਹਾ 'ਤੇ ਤੁਹਾਨੂੰ ਉਹ ਵੀ ਦਿਖਾਉਂਦੇ ਹਾਂ ਆਪਾਂ, ਉੱਥੇ ਵੀ ਸਾਡੇ ਢੇਰ ਜ਼ਬਰਦਸਤੀ ਚੁਕਾਏ ਆ ਜੀ ਇਹਨੇ, ਹੈ ਨਾ, ਸਾਡਾ ਹੱਕ ਖੋਹਿਆ ਜੀ। ਅਤੇ ਆਹ ਜਗ੍ਹਾ ਅਸੀਂ ਗਰਾਊਂਡ ਦੀ ਜ਼ਮੀਨ ਆ ਸਾਡੇ ਪਿੰਡ ਦੀ ਸਾਰੀ, ਇਹ ਗਰਾਊਂਡ ਆ ਜੀ ਮਾਂਗਟ ਡੀਂਗਰੀਆਂ ਦੀ ਅਤੇ ਬੱਚਿਆਂ ਦੇ ਖੇਲਣ ਵਾਸਤੇ ਆ।
ਖੇਡਣ ਵਾਸਤੇ ਲੈਣੇ।
ਸਾਡੇ ਪਿੰਡ 'ਚ ਕੋਈ ਚੱਜ ਦੀ ਗਰਾਊਂਡ ਨਹੀਂ ਹੈਗੀ ਜੀ, ਉਹਦੀ ਕੋਈ ਸਾਫ਼ ਸਫਾਈ ਨਹੀਂ ਹੈਗੀ ਜੀ। ਅਤੇ ਆਹ ਜਗ੍ਹਾ ਦੇਖੋ, ਗਰਾਊਂਡ ਦੀ ਜ਼ਮੀਨ 'ਚੋਂ ਸਾਡੇ ਪਿੰਡ ਦੀ 'ਚੋਂ ਇੱਥੋਂ ਮਾਈਨਿੰਗ ਹੋਈ ਮਿੱਟੀ ਦੀ ਜੀ, ਹੈ ਨਾ।
ਪੰਦਰਾਂ ਪੰਦਰਾਂ ਫੁੱਟ ਡੂੰਘੀ ਪੱਟੀ ਨੇ।
ਮੈਂ ਇੱਥੇ ਵੀਡੀਓ ਵੀ ਬਣਾਈ ਆ ਜੀ ਪਹਿਲਾਂ ਵੀ। ਇੱਥੇ ਸਾਰਾ ਇਹ ਪਾਣੀ ਬਾਅਦ 'ਚੋਂ ਛੱਡਿਆ ਇਹਨਾਂ ਨੇ, ਪਹਿਲਾਂ ਕਾਫੀ ਡੂੰ ਡੂੰਘਾ ਕਰ ਦਿੱਤਾ ਇਹਨੂੰ ਵੀ ਜੀ, ਹੈ ਨਾ। ਉਹ ਵੀਡੀਓ ਮੇਰੇ ਕੋਲ ਪਹਿਲੇ ਵੀ ਪਈ ਆ ਜੀ, ਹੈ ਨਾ। ਤੁਸੀਂ ਹੁਣ ਮੌਕੇ ਦੀ ਵੀ ਦੇਖ ਲਓ ਵੀਡੀਓ। ਇੱਕ ਇਹਦੇ ਨਾਲ ਹੀ ਹੋਰ ਪਰਲੇ ਪਾਸੇ ਵੀ ਆ ਜੀ, ਉੱਥੇ ਵੀ ਕਾਫੀ ਇਹਨਾਂ ਨੇ ਮਾਈਨਿੰਗ ਉੱਥੋਂ ਵੀ ਹੋਈ ਆ। ਇੱਕ ਖੱਡ ਉੱਥੇ ਬਣਾਤੀ ਜੀ, ਇੱਕ ਖੱਡ ਆਹ ਬਣਾਤੀ ਜੀ ਇਹਨਾਂ ਨੇ। ਆਹ ਦੋ ਖੱਡਾਂ ਦਾ ਹਿਸਾਬ ਅਸੀਂ ਕਹਿੰਦੇ ਪ੍ਰਸ਼ਾਸਨ ਨੂੰ ਪੁੱਛਦੇ ਹਾਂ ਵੀ ਇਹ ਇੱਥੋਂ ਮਾਈਨਿੰਗ ਕਿਉਂ ਹੋਈ, ਪ੍ਰਸ਼ਾਸਨ ਦੀ ਮਨਜ਼ੂਰੀ ਨਾਲ ਹੋਈ ਆ ਜਾਂ ਬਿਨਾਂ ਮਨਜ਼ੂਰੀ ਨਾਲ ਹੋਈ ਆ, ਕਿੱਥੇ ਗਈ ਆ ਮਿੱਟੀ, ਇਹਦਾ ਹਿਸਾਬ ਕਿਤਾਬ ਇਹ ਲਿਆ ਜਾਵੇ ਜੀ ਇਹ ਤੋਂ।
ਇਹ ਮਾਂਗਟਾ ਡੀਂਗਰੀਆਂ ਲੰਬੜਦਾਰ ਜਗਤ ਰਾਮ ਜੱਗਾ ਪਹਿਲਵਾਨ, ਇੱਥੋਂ ਇਹਨੇ ਮਿੱਟੀ ਕਮਲਜੀਤ ਨੇ ਪੱਟ ਕੇ ਆ ਮਾਈਨਿੰਗ ਕਰਕੇ ਇੱਥੋਂ ਪੱਟ ਕੇ ਆਪਣੇ ਘਰ ਦੇ ਮੂਹਰੇ ਪੱਧਰਾ ਕਰਨ ਵਾਸਤੇ ਇੱਥੋਂ ਮਿੱਟੀ ਦੰਡਾ ਟੱਲੀਆਂ ਪੱਟ ਪੱਟ ਕੇ ਜਾ ਕੇ ਉੱਥੇ ਇਹਨੀ ਉੱਥੇ ਜਾ ਕੇ ਮਾਈਨਿੰਗ ਕਰਕੇ ਉੱਥੇ ਆਪਣੇ ਘਰ ਦਾ ਮੋਹਰਾ ਪੱਧਰਾ ਕਰਨ ਵਾਸਤੇ।
ਨਹੀਂ ਭਾਜੀ, ਦੁਬਾਰਾ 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 ਬੰਦ ਕਰੋ।
ਨਹੀਂ ਹਾਂ, ਮੈਨੂੰ ਪਹਿਲਾਂ ਮੇਰਾ ਸਹੁਰਾ ਇੱਥੇ ਵਰਤਦਾ ਰਿਹਾ, ਬਾਅਦ ਵਿੱਚ ਮੈਂ ਵਰਤਣ ਲੱਗ ਪਈ। ਫਿਰ ਇੱਥੇ ਮੈਂ ਗੋਹਾ ਵੀ ਪੱਥਦੀ, ਇੱਥੇ ਮੇਰੇ ਪਾਥੀਆਂ ਵੀ ਪੱਥਦੀ ਸੀਗੀ ਨਾ। ਇਹਦੇ ਵਿੱਚੋਂ ਇਹਨਾਂ ਨੇ ਕੀ ਕੀਤਾ, ਮੈਨੂੰ ਸਰਪੰਚ ਸਾਹਿਬ ਕਹਿੰਦੀ ਉੱਦਣ ਕਮਲਜੀਤ ਲੱਗ ਪਿਆ ਪਾਥੀਆਂ ਚੁੱਕਣ। ਮੈਂ ਕਿਹਾ ਇਹ ਕੀ ਕਰਦੇ ਦੀਵਾਲੀ ਵਾਲੇ ਦਿਨ? ਸਰਪੰਚ ਸਾਹਿਬ ਕਹਿੰਦੀ ਸਵਾਰ ਲੈਣ ਦੇ ਵੀ ਮੈਂ ਬਾਅਦ ਵਿੱਚ ਅਸੀਂ ਤੂੰ ਪੱਥ ਲਈ। ਬਾਅਦ ਵਿੱਚ ਉਸੇ ਵੇਲੇ ਇਹਨਾਂ ਨੇ ਇੰਟਰਲੋਕ ਲਾਤੀ, ਉਹ ਮੇਰੀ ਖੌਲੀ ਵੀ ਤੋੜ ਦਿੱਤੀ, ਪਸ਼ੂ ਵੀ ਖੋਲ੍ਹ ਕੇ ਛੱਡ ਦਿੱਤੇ। ਮੈਨੂੰ ਦੱਸੋ ਮੈਂ ਕੀ ਹੱਲ, ਇਹ ਕਰੋੜਾਂਪਤੀ ਆ, ਮੈਂ ਤਾਂ ਗਰੀਬਣੀ, ਮੇਰੇ ਕੋਲ ਥਾਂ ਵੀ ਹੈ ਨਹੀਂ। ਹੋਰ ਹੋਰ ਦੱਸੋ ਮੈਂ ਕੀ ਕਰ ਸਕਦੀ ਹਾਂ?
ਬੰਦੇ ਕਾਨੂੰਨੀ ਕਾਰਵਾਈ ਕਰੋ।
ਧੱਕੇਸ਼ਾਹੀ ਹੈ ਜੀ, ਗਰੀਬ ਬੰਦੇ ਨਾਲ ਵੀ ਧੱਕੇਸ਼ਾਹੀ ਹੋ ਰਹੀ ਹੈ, ਐਸੀ ਬੰਦੇ ਆ।
ਮੈਂ ਹੋਰ ਦਾ ਇਹ ਤੋਂ ਵਾਧੂ ਮੇਰੇ ਮੇਰੇ ਕੋਲ ਇਹਨਾਂ ਦਾ ਮੁਕਾਬਲਾ ਵੀ ਹੈ ਨਹੀਂ। ਜੇ ਤੁਸੀਂ ਕਹੋ ਮੇਰਾ ਮੁਕਾਬਲਾ, ਦੇਖ ਉਹ ਮੇਰੀ ਤੂੜੀ ਆ, ਅੱਠ ਅੱਠਾਂ ਦਿਨਾਂ ਦੀ ਰਹਿ ਗਈ। ਤਿੰਨ ਟਰਾਲੀਆਂ ਤੂੜੀ ਦੀਆਂ ਸੀ, ਮੋਹਰੇ ਪਾਥੀ ਪਾ ਕੇ ਸਾਰੀ ਤੂੜੀ ਵੀ ਗਾਲ ਦਿੱਤੀ। ਦੇਖੋ ਆ ਕੇ ਪਿੱਛੇ ਪਾਥੀਆਂ ਵੀ ਗਾਲੀਆਂ।